ਇੱਥੇ ਲੜਾਈ ਬੜੀ ਹੋਣ ਡਈ ਤੇ ਬਾਹਰ ਗਏ, ਲੜਾਈ ਛਡਾਉਣ ਹੀ ਗਏ ਤੇ ਉਹਨਾਂ ਨੇ ਵੱਢ ਫੱਟ ਦਿੱਤਾ। ਘਰੇ ਰੋਟੀ ਰਾਟੀ ਬਣਾਉਣ ਡੇ ਹਾਂ ਆਪਾਂ ਤੇ ਇਹੋ ਗੱਲ ਬਸ ਹੋਈ ਆ। ਉਹ ਵੱਢ ਵੁੱਢ ਕੇ ਸੁੱਟ ਗਏ ਆ। ਦੁਪਹਿਰ ਦੀ ਲੜਾਈ ਹੋਣ ਡਈ 3 ਵਜੇ ਦੀ। ਇਹੋ ਗੱਲਾਂ ਹੋਈਆਂ ਬਸ।
ਅੱਛਾ, ਲੜਾਈ ਹੋਈ ਕਿੱਥੇ ਹੈ?
ਇੱਥੇ ਗੌਂਸਪੁਰੇ ਹੋਈ ਜੇ, ਗੌਂਸਪੁਰੇ।
ਹੋਈ ਕਿੰਨਾ ਦੀ ਹੋਈ ਸੀ?
ਇਹੋ ਕ੍ਰਿਸ਼ਨਾ ਦੇ ਮੁੰਡੇ ਸੀ ਕੁਛ ਤੇ ਕੁਛ ਹੋਰ ਜਾਤਾਂ ਦੇ ਮੁੰਡੇ ਸੀ ਵਾਹਵਾ।
ਅੱਛਾ ਅੱਛਾ,
ਪੂਲੇ ਦੇ ਪੋਤਰੇ ਕੋਈ।
ਠੀਕ ਹੈ।
ਹਾਂਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੇ ਘਰ ਵਾਲੇ ਆ।
ਠੀਕ ਹੈ, ਇਹਨਾਂ ਨੂੰ ਕਿਵੇਂ ਸੱਟਾਂ ਲੱਗ ਗਈਆਂ?
ਇਹ ਕਿ ਇਸ ਤਰ੍ਹਾਂ ਬਾਹਰ ਨਿਕਲੇ ਆ, ਗਾਂਹ ਦੌੜ ਗਏ ਆ ਮਾਰਨ ਤੋਂ, ਘਰੇ ਆਣ ਕੇ ਪੈ ਗਏ ਆ ਮੁੜ ਕੇ ਇਹਨੂੰ ਵੀ ਨਾਲ ਹੀ।
ਅੱਛਾ,
ਹਾਂਜੀ ਹਾਂਜੀ, ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ ਨੂੰ ਘਰੇ ਵੱਢ ਗਏ ਆਣ ਕੇ।
ਲੜਾਈ ਕਿਸੇ ਹੋਰ ਦੀ?
ਹਾਂਜੀ, ਹੋਰ ਦੀ ਲੜਾਈ ਹੋਣ ਡਈ ਆ, ਦੱਸਦੇ ਨਹੀਂ ਆ।
ਪਰ ਇਹ ਛਡਾਉਣ ਗਏ ਸੀਗੇ?
ਹਾਂਜੀ, ਛਡਾਣ ਹੀ ਗਏ ਆ।
ਕਿੰਨੇ ਕੁ ਮੁੰਡੇ ਜਿਹੜੇ ਹੋਏ ਇਹਨਾਂ ਨੂੰ?
40-50 ਜਣੇ ਸੀ।
ਦਾਤਰ
ਹਾਂ, ਦਾਤਰ ਵਗੈਰਾ ਸੀ ਉਹਨਾਂ ਕੋਲ, ਕਿਰਚਾਂ ਕੁਰਚਾਂ ਜਿਹੀਆਂ ਸੀ, ਦਾਤਰ ਦੂਤਰ ਹੀ ਇਹੋ ਹੀ ਬਸ।
ਵਗੈਰਾ ਸੀ?
ਨਾਮ ਮੇਰਾ ਬਲਵਿੰਦਰ ਮਸੀਹ ਹੈ, ਪਿੰਡ ਮੇਰਾ ਗੌਂਸਪੁਰਾ ਹੈ। ਲੜਾਈ ਦੋ ਧਿਰਾਂ ਦੀ ਹੋਣ ਡਈ ਤੇ ਆਵਾਜ਼ ਸੁਣ ਕੇ ਮੈਂ ਛਡਾਉਣ ਗਿਆ ਵਾਂ ਤੇ ਛਡਾਉਣ ਦੇ ਨਾਲ ਹੀ ਪੂਲੇ ਦੇ ਪੋਤਰੇ ਆ, ਲਾਲੀ ਦਾ ਮੁੰਡਾ ਤੇ ਬਾਲੇ ਦੇ ਨਿਆਣੇ ਨੇ ਤੇ ਫੌਜੀ ਲੰਗੇ ਦੇ ਨਿਆਣੇ ਨੇ। ਇਹਨਾਂ ਮੇਰੇ ਤੇ ਹਮਲਾ ਕਰਤਾ ਜੀ ਤਿੰਨਾਂ ਜਾਣਿਆਂ। ਮੈਂ ਛਡਾਉਣ ਹੀ ਗਿਆ ਵੀ ਚਲੋ ਬੱਚੇ ਜੇ, ਨਾ ਲੜੋ ਤੁਸੀਂ, ਪਰ ਇਹ ਨਹੀਂ ਬਾਜ਼ ਆਏ, ਇਹਨਾਂ ਮੈਨੂੰ ਸੱਟਾਂ ਮਾਰਤੀਆਂ ਜਨਾਬ।
ਟੋਟਲ ਕਿੰਨੇ ਕੁ ਮੁੰਡੇ ਸੀਗੇ ਜਿਹਨਾਂ ਨਾਲ ਲੜਾਈ ਹੋਈ?
ਟੋਟਲ ਤੇ ਬੰਦੇ ਬੜੇ ਸੀ, ਪਰ ਤਿੰਨਾਂ ਜਾਣਿਆਂ ਮੇਰੇ ਸੱਟਾਂ ਮਾਰੀਆਂ।
ਅੰਦਾਜ਼ਾ ਫਿਰ ਕਿੰਨਾ ਹੋਏਗਾ ਮੁੰਡੇ?
ਹੁਣ ਇਹ 5-10।
ਕੀ ਕੀ ਹਥਿਆਰ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਦਾਤਰ, ਕਿਰਪਾਨਾਂ ਤੇ ਛਵੀਆਂ ਫੜੀਆਂ ਉਹਨਾਂ ਨੇ ਤੇ ਮੈਂ ਇਹੋ ਹੀ ਕਿਹਾ ਵੀ ਨਾ ਲੜੋ ਤੁਸੀਂ, ਆਪਸ ਵਿੱਚ ਨਹੀਂ ਲੜੀਦਾ, ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਕੀ ਕੀ ਮਾਰਿਆ ਤੁਹਾਡੇ ਨਾਲ?
ਮੇਰੇ ਆ ਦਾਤਰ ਮਾਰਿਆ ਜੀ ਸਿਰ 'ਤੇ, ਆ ਬਾਂਹ 'ਤੇ ਮਾਰਿਆ, ਉਂਗਲ 'ਤੇ ਮਾਰਿਆ, ਲੱਤ 'ਤੇ ਮਾਰਿਆ ਜਨਾਬ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਾ, ਮੇਰਾ ਉਹਨਾਂ ਨਾਲ ਕੋਈ ਜਾਤੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਪੁੱਛ ਕੇ ਵੇਖ ਲਓ ਪਿੰਡ ਚੋਂ ਵੀ, ਬਸ ਖਾਲੀ ਛਡਾਉਣ ਗਏ ਆ।
ਸਿਰ ਛਡਾਉਣ ਗਏ ਸੀ?
ਬਲਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਹੈ, ਸਨ ਆਫ ਬਾਬੂ ਮਸੀਹ, ਤੇ ਗੌਂਸਪੁਰਾ ਤੋਂ ਰਹਿਣ ਵਾਲਾ ਹੈ। ਇਹ ਸਾਡੇ ਕੋਲ ਹੁਣੇ ਆਇਆ, ਕੋਈ 20-25 ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ ਤੇ ਫਿਜ਼ੀਕਲ ਅਸਾਲਟ ਦਾ ਕੇਸ ਹੈ। ਕੋਈ 6 ਇੰਜਰੀ ਹੈਗੀਆਂ ਇਹਦੇ ਸਿਰ ਤੇ। ਇੱਕ ਮੇਨ ਇੰਜਰੀ ਇਹਦੀ ਹੈੱਡ ਦੀ ਹੈੱਡ ਇੰਜਰੀ ਹੈਗੀ ਆ, ਸ਼ਾਰਪ ਕੱਟ ਵੈਪਨ ਹੈਗਾ। ਤੇ
ਹਾਲਾਤ ਕੀ ਨੇ ਉਹਨਾਂ ਦੇ?
ਹਾਲਾਤ ਅੰਡਰ ਆਬਜ਼ਰਵੇਸ਼ਨ ਹੈ, ਉੱਦਾਂ ਠੀਕ ਹੈ ਲੇਕਿਨ ਅੰਡਰ ਆਬਜ਼ਰਵੇਸ਼ਨ ਹੈ, ਟਰੀਟਮੈਂਟ ਕਰਦੇ ਪਏ ਆ ਉਹਦਾ, ਠੀਕ।
ਦੱਸਿਆ ਕੁਝ ਕਿ ਕਿਵੇਂ ਜੇ ਸੱਟਾਂ ਦਾ?
ਨਹੀਂ, ਇੰਨਾ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਇਹਦੇ ਬਾਰੇ ਕਿ ਕਿੱਦਾਂ ਲੱਗੀਆਂ ਸੱਟਾਂ, ਇਹਦੇ ਬਾਰੇ ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਜ਼ਿਆਦਾ। ਹਾਂਜੀ, ਪੁੱਛਿਆ ਲੇਕਿਨ ਉਹਨਾਂ ਦੱਸਿਆ ਨਹੀਂ।
ਗੌਂਸਪੁਰੇ 'ਚ ਝਗੜਾ ਹੋਇਆ, ਇਹਨਾਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਝਗੜਾ ਹੋਇਆ। ਠੀਕ ਹੈ, ਅਸੀਂ police ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਹਾਂ। ਇੱਥੇ ਇਹ ਨਹੀਂ ਕਲੀਅਰ ਹੋਇਆ ਵੀ ਕੋਈ ਇੰਜਰਡ ਹੋਇਆ ਕਿ ਨਹੀਂ ਹੋਇਆ, ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੋਏਗਾ, ਜੇ ਕੋਈ ਹਸਪਤਾਲ ਦਾਖਲ ਹੋਇਆ ਹੈਗਾ ਤੇ ਉਹਦੇ ਮੁਤਾਬਕ ਬਿਆਨ ਲੈ ਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।